ਹਾਂ, ਚਲਾ।
ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਤੁਹਾਡਾ Sandhu Talwandi Sabo ਵਾਲਾ। ਬਾਈ ਜੀ, ਅੱਜ ਤੁਹਾਡੇ ਪਿਆਰ ਸਦਕਾ ਤੇ ਆਪਣੇ ਕੋਲੇ ਗੂਗਲ ਐਡਸੈਂਸ ਦਾ ਕੋਡ ਪਹੁੰਚ ਚੁੱਕਿਆ ਤੇ ਆਪਣੀਆਂ ਵੀਡੀਓ ਨੂੰ ਐਂ ਪਿਆਰ ਦਿੰਦੇ ਰਹੋ। ਤੁਹਾਡੇ ਪਿਆਰ ਸਦਕਾ ਤੁਸੀਂ ਆਪਣੀਆਂ ਵੀਡੀਓ ਦੇਖਦੇ ਹੋ ਤੇ ਤਾਂ ਕਰਕੇ ਆਪਣੇ ਕੋਲ ਅੱਜ ਇਹ ਮਿਹਨਤ ਆ ਜਿਹੜੀ ਆਪਣੀ, ਅੱਜ ਆਹ ਮਿਹਨਤ ਦਾ ਫਲ ਆਪਾਂ ਨੂੰ ਮਿਲ ਗਿਆ। ਤੇ ਅੱਗੇ ਤੋਂ ਵੀ ਆਪਣੀਆਂ ਵੀਡੀਓ ਨੂੰ ਐਂ ਪਿਆਰ ਕਰਦੇ ਰਹੋ ਤੇ ਐਂ ਆਪਣੀਆਂ ਵੀਡੀਓ ਦੇਖਦੇ ਰਹੋ। ਤੇ ਵੀਰ ਬਣ ਕੇ ਜਿਹੜੇ ਮੇਰੇ ਵੀਰ ਭਰਾ ਨੇ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਤੇ ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਕਰ ਦਿਓ ਵੀ ਵੱਧ ਤੋਂ ਵੱਧ ਸ਼ੇਅਰ, ਇਹ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ ਤੇ ਜਿਹੜੀਆਂ ਵੀਡੀਓ ਆਪਣੀਆਂ ਹੋਰ ਆਉਂਦੀਆਂ ਉਹਨਾਂ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਧੰਨਵਾਦ ਜੀ ਤੁਹਾਡੇ ਸਾਰਿਆਂ ਦਾ ਜਿਹੜੇ ਆਪਣੇ ਚੈਨਲ ਤੇ ਆਏ ਆ ਤੇ ਆਪਣੀਆਂ ਵੀਡੀਓ ਦੇਖਦੇ ਆ, ਤੇ ਧੰਨਵਾਦ ਮੇਰੇ ਵੀਰਾਂ ਦਾ ਉਹਨਾਂ ਦਾ ਜਿਹੜੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਗੇ। ਓਕੇ ਬਾਈ ਜੀ, ਧੰਨਵਾਦ ਜੀ ਤੁਹਾਡਾ।